ਇੱਕ ਤੁਸੀਂ ਤਾਂ ਹੋਵੋਗੇ ਭੈਣੋ ਤੇ ਭਰਾਵੋ, ਆਪਦੇ ਬੱਚਿਆਂ ਦੇ ਲਈ ਜੇ ਕੁਝ ਬਣਾਉਣਾ ਹੈ ਤਾਂ ਕੱਲ੍ਹ ਨੂੰ ਛੱਬੀ ਤਰੀਕ ਨੂੰ ਇਹ ਦਿਖਾ ਦਿਓ ਕਿ ਪੰਜਾਬ ਦੀ ਜ਼ਮੀਰ ਮਰੀ ਨਹੀਂ ਹੋਈ। ਅਸੀਂ ਵੋਟਾਂ ਵਾਲਿਆਂ ਦੇ ਪਿੱਛੇ ਨਹੀਂ ਲੱਗੇ ਹੋਏ, ਸਾਡਾ ਆਪਦਾ ਏਕਾ ਹੈ। ਤਾਂ ਭੈਣਾਂ ਤੇ ਭਰਾਵੋ, ਇਹਨਾਂ ਵੋਟਾਂ ਵਾਲਿਆਂ ਨੇ ਤੁਹਾਨੂੰ ਕੁਛ ਨਹੀਂ ਦੇਣਾ। ਜੇ ਮਿਲਣਾ ਹੈ ਤੁਹਾਨੂੰ ਏਕੇ ਦੇ ਵਿੱਚੋਂ ਮਿਲਣਾ ਹੈ। ਤੁਹਾਨੂੰ ਸਾਰਿਆਂ ਨੂੰ ਅਸੀਂ ਵਾਰ-ਵਾਰ ਇਹੀ ਬੇਨਤੀ ਕਰਦੇ ਹਾਂ ਕਿ ਕੱਲ੍ਹ ਨੂੰ ਛੱਬੀ ਤਰੀਕ ਨੂੰ ਬਰਨਾਲੇ ਦੀ ਧਰਤੀ ਤੇ ਵੱਧ ਤੋਂ ਵੱਧ ਇਕੱਠ ਲੈ ਕੇ ਜਾਵੋ, ਤਾਂ ਕਿ ਇਹ ਗੰਦੀਆਂ ਸਰਕਾਰਾਂ ਨੂੰ, ਇਹ ਗੰਦੇ ਕਾਰਪੋਰੇਟ ਘਰਾਣਿਆਂ ਦੇ ਲੋਕਾਂ ਨੂੰ ਇਹ ਪਤਾ ਲੱਗ ਜਵੇ ਕਿ ਪੰਜਾਬ ਦੇ ਲੋਕਾਂ ਦੀ ਜ਼ਮੀਰ ਜਾਗ ਪਈ ਹੈ, ਇਹ ਹੁਣ ਇੱਕ ਹੋ ਗਏ ਹਨ। ਕਿਉਂਕਿ ਭੈਣੋ ਤੇ ਭਰਾਵੋ, ਤੁਹਾਨੂੰ ਵਾਰ-ਵਾਰ ਦੱਸਣ ਦੀ ਲੋੜ ਨਹੀਂ ਹੈਗੀ, ਤੁਸੀਂ ਸਾਰੇ ਜਾਣਦੇ ਹੋ ਕਿ ਇੱਕੋ ਹੀ ਚੱਟੇ ਵੱਟੇ ਨੇ ਇਹ ਸਾਰੇ। ਨਾ ਅਸੀਂ ਅਕਾਲੀਆਂ ਦੇ ਹੱਕ 'ਚ ਆ, ਨਾ ਕਾਂਗਰਸੀਆਂ ਦੇ, ਨਾ ਆਪ ਵਾਲਿਆਂ ਦੇ, ਨਾ ਭਾਜਪਾ ਦੇ। ਅਸੀਂ ਜੇ ਹੱਕ ਦੇ ਵਿੱਚ ਹਾਂ ਤਾਂ ਲੋਕਾਂ ਦੇ ਏਕੇ ਦੇ ਵਿੱਚ ਹਾਂ। ਆਪਾਂ ਨੂੰ ਏਕਾ ਕਰਕੇ ਇਹਨਾਂ ਲੋਕਾਂ ਦੇ ਨੱਕ ਦੇ ਵਿੱਚ ਦਮ ਰੱਖ ਲਿਆਉਣਾ ਚਾਹੀਦਾ। ਭੈਣੋ ਤੇ ਭਰਾਵੋ, ਤੁਸੀਂ ਇਹ ਸੋਚੋ ਕਿ ਪਹਿਲਾਂ ਜਿਹੜੇ ਇਹ ਆਉਂਦੇ ਹੁੰਦੇ ਸੀਗੇ ਐਮਐਲਏ ਥੋਤੋਂ ਵੋਟਾਂ ਲੈਣ, ਤੇ ਤੁਸੀਂ ਇਹਨਾਂ ਦੇ ਪੈਰਾਂ ਦੇ ਮੂਹਰੇ ਫੁੱਲ ਵਿਛਾਉਂਦੇ ਹੁੰਦੇ ਸੀ। ਅੱਜ ਜੇ ਤੁਸੀਂ ਜਾਗਦੀ ਜ਼ਮੀਰ ਵਾਲੇ ਬਣੇ ਹੋ, ਇਹਨਾਂ ਗੰਦੇ ਲੋਕਾਂ ਨੂੰ ਸਵਾਲ ਚੁੱਕਣ ਲੱਗੇ ਹੋ, ਤਾਂ ਇਸ ਏਕੇ ਦੇ ਕਾਰਨ ਹੀ ਤੁਸੀਂ ਸਵਾਲ ਪੁੱਛਦੇ ਹੋ। ਜਦੋਂ ਤੁਹਾਡੇ ਪਿੰਡ ਦੇ ਵਿੱਚ ਕੋਈ ਲੀਡਰ ਆਉਂਦਾ, ਭੈਣੋ ਤੇ ਭਰਾਵੋ, ਤੁਸੀਂ ਇਹਨਾਂ ਨੂੰ ਆਪਦੀ ਕੀਮਤੀ ਵੋਟ ਦੇ ਕੇ ਇਹਨਾਂ ਨੂੰ ਬਣਾਉਂਦੇ ਹੋ ਮੰਤਰੀ ਸ਼ੰਤਰੀ, ਤਾਂ ਇਹਨਾਂ ਤੇ ਸਵਾਲ ਚੁੱਕਣਾ ਵੀ ਤੁਹਾਡਾ ਫਰਜ਼ ਬਣਦਾ। ਇਹਨਾਂ ਨੂੰ ਪੁੱਛੋ, ਤੁਸੀਂ ਸਾਡੇ ਬੱਚਿਆਂ ਦਾ ਭਵਿੱਖ ਖਾ ਗਏ, ਸਾਡੇ ਦਿੱਤੇ ਹੋਏ ਤੁਹਾਨੂੰ ਵੋਟਾਂ ਦਾ ਤੁਸੀਂ ਕੀ ਕਰਿਆ? ਤਾਂ ਸਾਰੇ।